ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, ਪੇਂਡੂ ਲਾਈਫ ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਚੜ੍ਹਦੀ ਕਲਾ 'ਚ ਹੀ ਹਾਂ, ਠੀਕ ਠਾਕ ਹਾਂ ਜੀ, ਰਾਜੀ ਖੁਸ਼ੀ ਹਾਂ, ਤੁਸੀਂ ਵੀ ਰਾਜੀ ਖੁਸ਼ੀ ਹੋਵੋਗੇ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਲਓ ਜੀ, ਆਪਣੀ ਅੱਜ ਦੀ ਵੀਡੀਓ ਹੈਗੀ ਆ ਮੱਕੀ ਦੇ ਆਟੇ ਤੇ, ਠੀਕ ਹੈ ਜੀ, ਕਿਉਂਕਿ ਹੁਣ ਸਰਦੀਆਂ ਖਤਮ ਹੋ ਚੁੱਕੀਆਂ ਨੇ ਤੇ ਆਪਣਾ ਮੱਕੀ ਦਾ ਆਟਾ ਬਚ ਜਾਂਦਾ, ਠੀਕ ਹੈ। ਗਰਮੀਆਂ 'ਚ ਕਈ ਮੇਰੀਆਂ ਭੈਣਾਂ ਖਾ ਲੈਂਦੀਆਂ ਹੋਣਗੀਆਂ ਆਟਾ ਪਕਾ ਕੇ, ਗਰਮੀਆਂ 'ਚ ਵਧੀਆ ਲੱਗਦੀ ਹੈ ਰੋਟੀ ਮੱਕੀ ਦੀ ਵੈਸੇ ਤਾਂ, ਤੇ ਕਈ ਨਹੀਂ ਖਾਂਦੀਆਂ, ਤੇ ਆਪਾਂ ਆਟਾ ਵੱਧ ਲੈ ਲੈਂਦੇ ਹਾਂ। ਤੇ ਮੱਕੀ ਦਾ ਆਟਾ ਜਿਨ੍ਹਾਂ ਦੇ ਘਰੇ ਮੱਕੀ ਹੁੰਦੀ ਆ, ਉਹ ਪਿਹਾ ਲੈਂਦੇ ਨੇ, ਤੇ ਮੱਕੀ ਦਾ ਆਟਾ ਜਦੋਂ ਬਚ ਜਾਂਦਾ ਹੈ, ਉਹ ਮਤਲਬ ਕਿ ਆਪਣਾ ਜਲਦੀ ਹੀ ਖਰਾਬ ਹੋ ਜਾਂਦਾ, ਗਰਮੀਆਂ 'ਚ ਕੰਮ ਨਹੀਂ ਆਉਂਦਾ। ਉਹਨੂੰ ਆਪਾਂ ਮੱਕੀ ਦੇ ਆਟੇ ਨੂੰ ਮਤਲਬ ਕਿ ਗਰਮੀਆਂ ਤੱਕ, ਇੱਕ ਸਾਲ ਤੱਕ ਸਟੋਰ ਕਰਕੇ ਰੱਖਣ ਵਾਸਤੇ ਤੇ ਕਿਸ ਤਰ੍ਹਾਂ ਦਾ ਆਪਾਂ ਤਰੀਕਾ ਅਪਣਾਵਾਂਗੇ, ਉਹ ਤੁਹਾਨੂੰ ਦੱਸਦੇ ਹਾਂ। ਉਸ ਬੇਸ ਤੇ ਹੈ ਜੀ ਆਪਣੀ ਵੀਡੀਓ। ਸਭ ਤੋਂ ਪਹਿਲਾਂ ਜੀ ਆਪਾਂ ਮੱਕੀ ਦਾ ਆਟਾ ਜਿਹੜਾ ਆਪਣਾ ਬਚਿਆ ਹੋਇਆ, ਉਹ ਆਟੇ ਦੇ ਵਿੱਚ ਆਪਾਂ ਨੇ ਕੀ ਕਰਨਾ ਹੈ, ਨਹੀਂ ਤਾਂ ਉਹਦੇ ਵਿੱਚ ਪਾਓ ਕੜ੍ਹੀ ਪੱਤਾ, ਠੀਕ ਹੈ ਜੀ, ਕੜ੍ਹੀ ਪੱਤਾ ਹੋ ਜੂਗਾ, ਤੇ ਨਾਲੇ ਪਾਓ ਉਹਦੇ ਵਿੱਚ ਲਸਣ ਦੀਆਂ ਗੱਠੀਆਂ, ਠੀਕ ਹੈ ਜੀ। ਉਹਦੇ ਨਾਲ ਆਪਣਾ ਆਟਾ ਮੱਕੀ ਦਾ ਜੋ ਖਰਾਬ ਨਹੀਂ ਹੋਣਾ। ਦੂਜਾ ਤਰੀਕਾ ਕੀ ਹੈ? ਦੂਜਾ ਤਰੀਕਾ ਇਹ ਹੈ ਜੀ, ਉਹਦੇ ਵਿੱਚ ਮਤਲਬ ਕਿ ਆਪਾਂ ਲੌਂਗ ਪਾ ਕੇ ਰੱਖ ਸਕਦੇ ਹਾਂ, ਠੀਕ ਹੈ, ਮੱਕੀ ਦੇ ਆਟੇ ਦੇ ਵਿੱਚ ਲੌਂਗ ਪਾ ਕੇ, ਲੌਂਗ ਹਿੰਗ ਉਹ ਪਾ ਕੇ ਮਤਲਬ ਕਿ ਆਪਾਂ ਮੱਕੀ ਦੇ ਆਟੇ ਨੂੰ ਇੱਕ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਆਪਣਾ ਆਟਾ ਬਿਲਕੁਲ ਖਰਾਬ ਨਹੀਂ ਹੋਣਾ ਹੈਗਾ। ਤੇ ਮੈਂ ਤੁਹਾਨੂੰ ਹੁਣ ਆਟਾ ਮਤਲਬ ਕਿ ਆਟੇ ਦੇ ਮਤਲਬ ਕਿ ਸੰਭਾਲ ਕੇ ਵੀ ਕਿੱਦਾਂ ਰੱਖਣਾ ਉਹ ਵੀ ਤੁਹਾਨੂੰ ਦੱਸ ਸਕਦੀ ਸੀ, ਪਰ ਮੇਰੇ ਲਈ ਹੁਣ ਮੱਕੀ ਦਾ ਆਟਾ ਨਹੀਂ ਹੈਗਾ, ਖਤਮ ਹੋ ਚੁੱਕਿਆ। ਇੱਕ ਕੌਲੀ ਉਹ ਆਟੇ ਦੀ ਹੈ, ਠੀਕ ਹੈ ਜੀ। ਇਸ ਲਈ ਮੈਂ ਤੁਹਾਨੂੰ ਇੱਦਾਂ ਹੀ ਸਾਰਾ ਤਰੀਕਾ ਦੱਸਦਾ ਮੱਕੀ ਦੇ ਆਟੇ ਨੂੰ ਕਿਸ ਤਰ੍ਹਾਂ ਆਪਾਂ ਇੱਕ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਲਓ ਜੀ, ਇਹ ਸੀ ਆਪਣੀ ਅੱਜ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।